Love Marriage ਕਰਵਾਉਣ ਲਈ ਮੁੰਡਾ ਦੇਖੋ ਚੜਿਆ ਟੈਂਕੀ ਦੇ ਉੱਤੇ।
ਮੇਰੀਆਂ ਲੱਤਾਂ ਵੱਢੀਆਂ ਜਾਣ, ਮੇਰੀਆਂ ਬਾਹਾਂ ਵੱਢੀਆਂ ਜਾਣ, ਮੇਰੀ ਭਾਵੇਂ ਹਿੱਕ 'ਚ ਗੋਲੀ ਵੱਜ ਜੇ, ਪਰ ਮੈਂ ਪਿਆਰ ਦੀ ਦੁਹਾਈ ਐਂ ਪਾਉਂਦਾ ਰਹੂੰਗਾ। ਇਹ ਬੋਲ ਆ ਜਿਹੜਾ ਮੁੰਡਾ ਤਾਂ ਟੈਂਕੀ ਤੇ ਚੜਿਆ ਵਾ ਸੀਗਾ, ਅੱਜ ਪ੍ਰਸ਼ਾਸਨ ਨੇ ਟੈਂਕੀ ਤੋਂ ਥੱਲੇ ਤਾਰ ਲਿਆ। ਤੇ ਆਪਾਂ ਗੱਲਬਾਤ ਕਰਦੇ ਆ ਮੁੰਡੇ ਨਾਲ ਜਿਹੜਾ ਪਿਆਰ ਦੀ ਖਾਤਰ ਟੈਂਕੀ ਤੇ ਚੜਿਆ ਸੀਗਾ। ਆਜੋ ਵੀ ਕਰਦੇ ਆ ਗੱਲਬਾਤ, ਖਿੱਚ ਕੇ ਆਜੋ ਬਈ, ਆਜੋ ਕਰਾ।
ਤੇ ਟੈਂਕੀ ਤੋਂ ਪੁਲਿਸ ਪ੍ਰਸ਼ਾਸਨ ਨੇ ਥੱਲੇ ਤਾਰਿਆ ਤੇ ਆਪਾਂ ਇਹਨਾਂ ਕਰੀ ਆ ਗੱਲਬਾਤ। ਵੇਖੋ ਅੱਗੇ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਦੱਸੀ ਹੈ ਮੁੰਡੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਆਪਣਾ ਮੁੰਡਾ ਮੌਜੂਦ ਹੈ ਟੈਂਕੀ ਤੋਂ, ਪਾਣੀ ਵਾਲੇ ਤੋਂ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਇਹਨੂੰ ਉਤਾਰ ਲਿਆ ਤੇ ਆਪਾਂ ਗੱਲਬਾਤ ਕਰਦੇ ਹਾਂ ਕੀ ਸੀਗੀ ਸਾਰੀ ਗੱਲਬਾਤ, ਕਿਉਂ ਚੜਿਆ ਸੀ। ਤਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਬਈ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
ਸ਼ੁਭ ਨਾਮ ਬਈ ਸੰਚੇਤ।
ਸੰਚੇਤ ਸਿੰਘ। ਸੰਚੇਤ ਸਿੰਘ ਬਈ, ਕਿੰਨੀਆਂ ਕਲਾਸਾਂ ਪੜ੍ਹਿਆ ਤੂੰ?
ਮੈਂ ਪਲੱਸ 2 ਪੜ੍ਹਿਆ ਬਈ।
ਪਲੱਸ 2 ਪੜ੍ਹਿਆ ਬਾਈ, ਤੇ ਜਿਹੜਾ ਤੂੰ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਐਡਾ ਵੱਡਾ ਹੰਗਾਮਾ ਕੀਤਾ, ਤੂੰ ਕੱਲ੍ਹ ਦਾ ਚੜ੍ਹਿਆ ਸੀ, ਤੂੰ ਪੁਲਿਸ ਪ੍ਰਸ਼ਾਸਨ ਦੀਆਂ ਸਾਰੀ ਪ੍ਰਸ਼ਾਸਨ ਦੀ ਭਾਦੀ ਬਣਾਤੀ, ਤੈਨੂੰ ਅੱਜ ਪ੍ਰਸ਼ਾਸਨ ਨੇ ਵਰਿਆ ਤਰਿਆ ਕੇ ਤਾਰਿਆ, ਤੂੰ ਕਹਿੰਦਾ ਸੀ ਮੈਂ ਛਾਲ ਮਾਰੂੰਗਾ। ਕੀ ਮੁੱਦਾ ਸੀ ਪਾਣੀ ਦੇ ਟੈਂਕੀ ਤੇ ਤਾਂ ਇੰਨੀ ਉੱਚੀ ਤੂੰ ਪਤੰਦਰਾ ਚੜ੍ਹਿਆ, ਕਾਰਨ ਕੀ ਸੀ?
ਕਾਰਨ ਬਈ ਇਹ ਸੀਗਾ, ਮੈਂ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ।
ਹਾਂ।
ਤੇ ਉਹ ਕੁੜੀ ਮੈਨੂੰ ਪਿਆਰ ਨਹੀਂ ਕਰਦੀ ਸੀ।
ਉਹਦੀ ਖਾਤਰ? ਅੱਛਾ।
ਮੈਂ ਬਹੁਤ ਪਿਆਰ ਕਰਦਾ ਸੀ ਉਹਨੂੰ।
ਤਾਂ ਪਾਣੀ ਦੀ ਟੈਂਕੀ ਚੜ੍ਹਿਆ ਸੀ।
ਬਈ ਉਹਨੂੰ ਮੈਂ ਪ੍ਰਪੋਜ਼ ਲਾਏ, ਉਹਦੇ ਪਿੱਛੇ ਗਿਆ ਤੇ ਉਹ ਮੰਨੀ ਨਹੀਂ ਬਈ।
ਹਾਂ। ਹੂੰ। ਤੇ ਫਿਰ ਤੂੰ ਜਾਣੀ ਕਿ ਤੂੰ ਕਿਹਾ ਵੀ ਮਨਾਉਣ ਦਾ ਕਾਰਨ ਇਹ ਆ ਵੀ ਪਾਣੀ ਦੀ ਟੈਂਕੀ ਤੇ ਚੜ੍ਹਦੇ।
ਹਾਂ, ਮੈਂ ਉਹਨੂੰ ਕਹਿਦਾ ਸੀ, ਮੈਂ ਕਿਹਾ ਮੈਂ ਜਾਂ ਮਰੂੰਗਾ ਜਾਂ ਮਾਰੂੰਗਾ।
ਵੇਖੋ ਬਈ ਦਰਸ਼ਕੋ, ਮੁੰਡਾ ਜਿਹੜਾ ਪਾਣੀ ਦੀ ਟੈਂਕੀ ਤੇ ਚੜ੍ਹਨ ਦਾ ਕਾਰਨ ਸੀਗਾ ਮੇਨ ਇਹਦਾ, ਇਹ ਕਹਿੰਦਾ ਉਹ ਕਾਰਨ ਸੀਗਾ ਵੀ ਮੈਂ ਕੁੜੀ ਨੂੰ ਪਿਆਰ ਕਰਦਾ ਸੀ, ਕੁੜੀ ਨੇ ਇਹ ਯਾਰ ਇਹ ਤਾਂ ਫਿਰ ਬਈ ਧੱਕਾ ਹੋ ਗਿਆ ਨਾ ਇੱਕ ਹਿਸਾਬ ਨਾਲ ਵੀ ਕੋਈ ਧੱਕਾ ਥੋੜਾ ਜੇ ਤੇਰੇ ਨਾਲ ਕੋਈ ਤੈਨੂੰ ਨਹੀਂ ਪਿਆਰ ਕਰਦਾ, ਇਹਦਾ ਮਤਲਬ ਉਹਨੂੰ ਤੂੰ ਮਰਨ ਦਾ ਧਮਕੀ ਦੇ ਕੇ ਜਾਂ ਡਰਾਵਾ ਦੇ ਕੇ ਤੇ ਐਂ ਥੋੜਾ ਵੀ ਤੂੰ ਉਹਨੂੰ ਹਾਂ ਕਰਵਾ ਲੇਗਾ।
ਬਈ ਕੁਛ ਮਰਜ਼ੀ ਕਹਿ ਲਾ ਹੁਣ ਤੂੰ, ਠੀਕ ਆ, ਮੈਂ ਆਪਦੇ ਅਸੂਲਾਂ ਤੇ ਖੜਾ ਸੀਗਾ, ਠੀਕ ਆ।
ਹਾਂ ਹਾਂ। ਅਸੂਲ ਕਾਹਦੇ, ਕਿਹੜੇ ਅਸੂਲ ਸੀ ਤੇਰੇ, ਇਹ ਕਾਹਦੇ ਅਸੂਲ ਹੈ?
ਅਸੂਲ ਇਹ ਸੀਗੇ, ਮੈਂ ਕੁੜੀ ਨੂੰ ਪਿਆਰ ਕਰਦਾ ਸੀ ਤੇ ਮੈਂ ਆਪਦੀ ਜਾਨ ਤੇ ਜਾਨ ਮੈਂ ਲੈ ਵੀ ਸਕਦਾ, ਜਾਨ ਦੇ ਵੀ ਸਕਦਾ ਉਹਦੇ ਪਿੱਛੇ।
ਹਾਂ। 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 ਉਹਦੇ ਪਿੱਛੇ ਨਹੀਂ।
ਉਹ ਗੱਲ ਆ ਨਾ, ਕਾਜਲ ਤੂੰ ਮੇਰੀ ਐ, ਮੇਰੀ ਐ।
ਹਾਂ। ਕਿੰਨਾ ਟਾਈਮ ਦਾ ਤੂੰ ਉਹ ਕੁੜੀ ਨੂੰ ਲਾਈਕ ਕਰਦਾ, ਕਿੰਨਾ ਟਾਈਮ ਹੋ ਗਿਆ ਤੂੰ
ਮੈਨੂੰ ਤਾਂ ਬਈ ਬਹੁਤ ਟਾਈਮ ਹੋ ਗਿਆ, ਸਕੂਲ ਟਾਈਮ ਦਾ ਲਾਈਕ ਕਰਦਾ ਮੈਂ ਤਾਂ, ਪਹਿਲੀ ਵੇਲੇ ਦਾ।
ਇੰਨੇ ਟਾਈਮ? ਇੰਨੇ ਤੁਹਾਡੇ ਪਿੰਡ ਦੀ ਕੁੜੀ ਹੈ ਕਿ ਹੋਰ ਪਿੰਡ ਦੀ ਕੁੜੀ?
ਪਿੰਡ ਦੀ ਹੈ।
ਬਈ ਪਹਿਲੀ ਗੱਲ ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਪਿੰਡ ਦੀਆਂ ਕੁੜੀਆਂ ਹੁੰਦੀਆਂ ਨੇ ਧੀਆਂ ਭੈਣਾਂ ਆਪਣੇ ਭੈਣਾਂ ਬਰਾਬਰ ਹੁੰਦੀਆਂ, ਤੂੰ ਪਿੰਡ ਦੇ
ਸ਼ਰਮ ਕਾਹਦੀ ਯਾਰ ਬਈ, ਕੰਧ ਨਾਲ ਕੰਧ ਹੁੰਦਾ, ਉਹ ਵਿਆਹ ਕਰਾ ਲੈਂਦੇ ਆ, ਮੈਂ ਨਹੀਂ ਕਰਾ ਸਕਦਾ।
ਯਾਰ ਪਿੰਡ ਦੀ ਕੁੜੀ ਹੈ ਬਈ, ਤੂੰ ਪਿੰਡ ਦੀ ਕੁੜੀ ਨਾਲ ਕਿੱਥੇ ਦਾ ਤੂੰ ਖਿਆਲ ਰੱਖਣਾ, ਬਾਹਰ ਪੜ੍ਹਨੇ ਜਾਂਦਾ, ਕੁੜੀਆਂ ਦਾ ਆਪਾਂ ਧਿਆਨ ਰੱਖਦੇ ਹਾਂ ਪਿੰਡ ਦੀਆਂ ਕੁੜੀਆਂ ਦਾ, ਠੀਕ ਹੈ ਬਈ, ਕੋਈ ਮੁੰਡਾ ਨਾ ਤੰਗ ਕਰੇ। ਤੁਸੀਂ ਆਪ ਹੀ ਭਰਾਵਾ ਉਹਨਾਂ ਦੇ ਮਗਰ ਲੱਗੇ ਫਿਰਦੇ ਆ।
ਬਈ ਕੋਈ ਕਿਸੇ ਦਾ ਧਿਆਨ ਨਹੀਂ ਰੱਖਦਾ ਇੱਥੇ, ਸਾਰੇ ਆਪਦੇ ਸਵਾਦ ਭਾਲਦੇ ਆ, ਠੀਕ ਹੈ।
ਹਾਂ।
ਮੈਨੂੰ ਪਿਆਰ ਸੀ ਕੁੜੀ ਨਾਲ ਬਈ, ਠੀਕ ਹੈ, ਪੂਰਾ ਪਿਆਰ
ਠੀਕ ਹੈ। ਨਹੀਂ ਪਿਆਰ ਤੇਰਾ ਇੱਕ ਤਰਫਾ ਸੀ, ਉਹ ਕੁੜੀ ਦਾ ਨਹੀਂ ਕਰਦੀ ਸੀ?
ਇੱਕ ਤਰਫਾ ਸੀ ਬਈ, ਮੈਨੂੰ ਉਹ ਨਹੀਂ ਪਿਆਰ ਕਰਦੀ ਸੀ, ਮੈਂ ਉਹਨੂੰ ਕਰਦਾ ਸੀ।
ਤੇ ਮੰਨ ਲਾ ਬਈ ਜਦੋਂ ਤੂੰ ਉਹਨੂੰ ਪਹਿਲੀ ਵਾਰ ਪ੍ਰਪੋਜ਼ ਤੂੰ ਉਹਨੂੰ ਕਦੋਂ ਲਾਇਆ ਸੀਗਾ?
ਪ੍ਰਪੋਜ਼ ਤਾਂ ਉਹਨੂੰ ਮੈਂ ਬਈ 7ਵੀਂ 8ਵੀਂ ਕਲਾਸ 'ਚ ਹੀ ਲਾਤਾ ਸੀਗਾ।
ਪਹਿਲੀ ਵਾਰ?
ਉਦੋਂ ਤਾਂ ਉਹ ਮੰਨੀ ਨਹੀਂ ਬਈ। ਪਲੱਸ 2 ਜਾ ਕੇ ਕਹਿੰਦਾ ਮੈਂ ਸੋਚੂਗੀ।
ਕੀ ਕਹਿੰਦੀ ਉਦੋਂ? ਅੱਛਾ, ਪਲੱਸ 2 ਦੇ ਵਿੱਚ ਜਦੋਂ 7ਵੀਂ ਦੇ ਵਿੱਚ ਲਿਆ ਸੀ ਉਦੋਂ ਮੰਨੀ ਨਹੀਂ, ਪਲੱਸ 2 ਵਿੱਚ ਜਦੋਂ ਦੂਰੀ ਵਾਰ ਲਾਇਆ ਤੂੰ?
ਸੋਚੂਗੀ ਕਹਿੰਦੀ, ਜਦੋਂ ਪਲੱਸ 2 ਦੇ ਪੇਪਰ ਚੱਲੀ ਜਾਂਦੇ ਉਦੋਂ ਉਹ ਕਹਿੰਦੀ ਸੋਚੂਗੀ।
ਅੱਛਾ, ਸੋਚੂਗੀ।
ਠੀਕ ਹੈ, ਮੈਨੂੰ ਪਤਾ ਸੀਗਾ ਵੀ ਪੇਪਰ ਕਲੀਅਰ ਹੋ ਜਾਣਗੇ, ਉਹ ਤੋਂ ਬਾਅਦ ਇਹਨੇ ਕਿਹੜਾ ਬਾਹਰ ਨਿਕਲਣਾ।
ਹਾਂ। ਹਾਂ,
ਤੇ ਉਹਨੇ ਤਾਂ ਹੀ ਇਹ ਗੱਲ ਕਹੀ ਸੀ ਮੈਨੂੰ ਸੋਚੂਗੀ।
ਸੋਚੂਗੀ। ਤੇ ਤੂੰ ਖਹਿੜਾ ਛਡਾਉਂਦੀ ਸੀ?
ਫਿਰ ਮੈਂ ਬਾਹਰ ਮੋਰ ਦੀ ਗੇੜੇ ਲਾਉਣੇ, ਕੱਲੀ ਨੂੰ ਵੇਖ ਕੇ ਰੋਕ ਲੈਣਾ, ਦੁਕਾਨ 'ਚ ਸਮਾਨ ਲੈਂਦੀ ਨੂੰ ਮੈਨੂੰ ਪਤਾ ਟਾਈਮ ਚੱਕਦਾ ਹੁੰਦਾ ਸੀ ਮੈਂ ਉਹਦਾ।
ਹਾਂ। ਹਾਂ। ਅੱਛਾ, ਜਿਹੜੇ ਕਿ ਕੁੱਟ ਖਾਣ ਵਾਲੀਆਂ ਤੂੰ ਸਾਰੀਆਂ ਹਰਕਤਾਂ ਕੀਤੀਆਂ।
ਕੁੱਟ ਮੇਰੇ ਦੋ ਵਾਰੀ ਪੈ ਵੀ ਗਈ ਆ।
ਕੁੱਟ ਵੇਖੋ ਬਈ ਦਰਸ਼ਕੋ, ਦੋ ਵਾਰੀ ਕੁੱਟ ਖਾ ਵੀ ਲਈ। ਕਿਹਨੇ ਕੁੱਟਿਆ ਦੋ ਵਾਰੀ? ਉਹਦੇ ਭਰਾਵਾਂ ਨੇ? ਉਹਦੇ ਪਰਿਵਾਰ ਚ ਕੌਣ ਕੌਣ ਆ ਕੁੜੀ ਦੇ?
ਪਰਿਵਾਰ 'ਚ ਤਾਂ ਭਰਾ ਇੱਕ ਮੇਰਾ ਸਾਲਾ।
ਤੂੰ ਸਾਲਾ ਕਿਹੜੇ ਹਿਸਾਬ ਤੇ ਕਹੀ ਹੁਣ ਤੂੰ ਫੇਰ ਕੁੱਟ ਖਾਣ ਵਾਲੀ ਗੱਲ ਕਰੀ ਨਾ, ਸਾਲਾ ਕਿਹੜੇ ਹਿਸਾਬ ਤੇ ਤੇਰਾ ਹੋ ਗਿਆ ਜੋ?
ਨਹੀਂ, ਸਾਲਾ ਹੀ ਹੈ ਮੇਰਾ ਹੁਣ ਉਹ।
ਤੇ ਹੁਣ ਕਿਹੜਾ ਕੁੜੀ ਨੇ ਤੈਨੂੰ ਹਾਂ ਕਰਤੀ?
ਨਹੀਂ ਕੀਤੀ, ਪਰ ਉਹਨੇ ਕਹਿ ਤਾ ਸੀ ਮੈਂ ਕਰੂੰਗੀ ਹਾਂ।
ਹਾਂ ਕਰੂਗੀ। ਤੂੰ ਪਾਣੀ
ਠੀਕ ਹੈ, ਮੈਂ ਜਦੋਂ ਪਾਣੀ ਵਾਲੀ ਟੈਂਕੀ ਚੜਿਆ ਸੀ, ਉਹ ਮੈਨੂੰ ਕਹਿੰਦੀ ਕਹਿੰਦੀ ਤੂੰ ਥੱਲੇ ਆਇਆ ਮੈਂ ਤੈਨੂੰ ਹਾਂ ਕਰੂੰਗੀ।
ਹੂੰ। ਹਾਂ ਬਾਈ, ਤੂੰ ਐਡਾ ਜਲੂਸ ਕੱਢ ਕੇ ਰੱਖਤਾ ਪਿੰਡ ਦਾ ਹੈ। ਸਾਰੇ ਪਿੰਡ ਤੁਹਾਡਾ ਪੰਜਾਬ ਦੇ ਵਿੱਚ ਹਾਈਲਾਈਟ ਹੋ ਗਿਆ, ਸਾਰੀ ਇੰਡੀਆ ਦੇ ਵਿੱਚ ਹਾਈਲਾਈਟ ਹੋ ਗਿਆ, ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਹਾਈਲਾਈਟ ਹੋ ਗਿਆ।
ਬਹੁਤ ਜ਼ਿਆਦਾ ਹਾਈਲਾਈਟ।
ਬਾਈ, ਖਬਰ ਸਾਰੇ ਚੈਨਲਾਂ ਤੇ ਚੱਲੀ ਆ ਇਹ ਵੀ ਤੂੰ ਪਾਣੀ ਦੀ ਟੈਂਕੀ ਚੜ੍ਹਿਆ ਬੈਠਾ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਕੁੜੀ ਨੂੰ ਵੀ ਬਦਨਾਮ ਕਰੀ ਜਾਂਦਾ।
ਕੁੜੀ ਨੂੰ ਮੈਂ ਕੋਈ ਬਦਨਾਮ ਨਹੀਂ ਕੀਤਾ, ਮੇਰਾ ਪਿਆਰ ਸੀ, ਮੈਂ ਲੋਕਾਂ ਨੂੰ ਪਤਾ ਦੱਸਣਾ ਚਾਹੁੰਦਾ ਸੀ ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ, ਲੈਲਾ ਮਜਨੂੰ, ਇਹਨਾਂ ਨੇ ਪਿਆਰ ਕੀਤਾ ਨਾ।
ਹਾਂ। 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 ਹਾਂ।
ਮੈਂ ਵੀ ਇੱਕ ਮਿਸਾਲ ਕਾਇਮ ਕਰਨਾ ਚਾਹੁੰਦਾ ਸੀਗਾ।
ਅੱਛਾ, ਪਾਣੀ ਦੀ ਟੈਂਕੀ ਤੇ ਚੜ੍ਹ ਕੇ ਤੂੰ ਮਿਸਾਲ ਕਾਇਮ ਕਰਦਾ ਸੀ, ਹੈਂ?
ਹਾਂ, ਉਹ ਤੌੜੇ ਤੇ ਤਰ ਕੇ ਗਈ ਸੀ ਨਾ ਹੀਰ ਤਾਂ, ਤੇ ਮੈਂ ਉਹਦੇ ਉੱਤੇ ਚੜ੍ਹ ਕੇ ਪਾਣੀ ਵਾਲੀ ਟੈਂਕੀ ਤੇ ਦੱਸਣਾ ਚਾਹੁੰਦਾ ਸੀ, ਇਤਿਹਾਸ 'ਚ ਲਿਖਿਆ ਜਾਣਾ ਸੀ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਸੀ।
ਹਾਂ। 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 ਨਹੀਂ, ਪਾਣੀ ਦੀ ਟੈਂਕੀ ਜਦੋਂ ਤੂੰ ਰਾਤ ਜੋ ਬਈ ਰਾਤ ਉੱਥੇ ਟਪਾਈ ਹੈ, ਖਾਣਾ ਪੀਣਾ ਕੁਛ ਸੀਗਾ ਤੇਰੇ ਕੋਲ? ਲੈ ਕੇ ਚੜਿਆ ਸੀ ਨਾਲ ਕੁਛ ਕੇ ਖਾਲੀ ਹੱਥੀ ਜਾ ਵੜਿਆ ਸੀ?
ਕਿੱਥੇ?
ਤਾਂ ਪਾਣੀ ਦੀ ਟੈਂਕੀ ਤੇ
ਸਾਰਾ ਕੁਝ ਲੈ ਕੇ ਗਏ ਮੈਂ ਤਾਂ।
ਜਿਹੜੇ ਕਿ ਬਹੁਤ ਸ਼ਾਤਰ ਸੀਗਾ, ਨਾਲ ਖਾਣ ਪੀਣ ਨੂੰ ਲੈ ਕੇ ਗਏ, ਬ੍ਰੈਡ ਬਰੂਡ ਲੈ ਕੇ
ਲੈ ਕੇ ਗਏ, ਮੈਂ ਸਾਰਾ ਕੁਝ ਲੈ ਕੇ ਗਿਆ ਸੀ ਵੀਰੇ।
ਹਾਂ।
ਠੀਕ ਹੈ, ਮੈਂ ਕਿਹਾ ਦਿਨ ਆਪਾਂ ਕਿਉਂ ਭੁੱਖੇ ਮਰੀਏ ਕਿਸੇ ਪਿੱਛੇ।
ਹੂੰ। ਅੱਛਾ,
ਪਰ ਮੈਨੂੰ ਇਹ ਪਤਾ ਸੀ ਵੀ ਉਹ ਮੰਨ ਜੂਗੀ, ਪਰ ਉਹ ਮੰਨੀ ਨਹੀਂ।
ਮੰਨ ਜੂ। ਤੇ ਤੈਨੂੰ ਬਈ ਜਦੋਂ ਪੁਲਿਸ ਵਾਲਿਆਂ ਨੇ ਤੂੰ ਤਾਂ ਤੋਂ ਲੋਕਾਂ ਨੂੰ
ਹੁਣ ਮੇਰਾ ਅਗਲਾ ਮਿਸ਼ਨ ਹੈਗਾ ਜਿਹੜਾ ਅਗਲਾ ਮੈਂ ਉਹਦੇ ਘਰੇ ਜਾਊਂਗਾ ਹੁਣ।
ਹੂੰ। ਹੂੰ। ਘਰੇ ਜਾ ਕੇ ਕੀ ਕਰੇਗਾ?
ਮੈਂ ਛੱਤ ਪੱਟੂੰਗਾ,
ਬਾਈ ਵੇਖੋ ਕਿੱਡਾ ਬਸ਼ਰਮ ਆ ਯਾਰ, ਹੱਦ ਹੁੰਦੀ ਹੈ ਕਿਸੇ ਚੀਜ਼ ਦੀ।
ਚੱਕ ਕੇ ਲੈ ਕੇ ਜਾਣਾ ਯਾਰ ਹੁਣ, ਰਫਲਾਂ ਦੀ ਛਾਂ ਕਰਕੇ ਲੈ ਕੇ ਜਾਣਾ।
ਬਾਈ ਤੂੰ ਚੱਕ ਲੈ ਜਾਏਗਾ, ਰਫਲਾਂ ਸ਼ਾਹ ਵੀ ਕਰ ਲਿਆ, ਰਫਲਾਂ ਸ਼ਾਹ ਤੇਰੇ ਅੱਜ ਹੀ ਪੁਲਿਸ ਵਾਲੇ ਨੇ ਕਰ ਦੇਣੀ ਸੀ। ਉਹਦਾ ਚੱਲ ਪ੍ਰਸ਼ਾਸਨ, ਤੁਹਾਡੇ ਪਿੰਡ ਵਾਲਿਆਂ ਨੇ ਮਿੰਨਤਵਾੜੀ ਕੀਤੀ ਪ੍ਰਸ਼ਾਸਨ ਦੀ, ਨਹੀਂ ਤੈਨੂੰ ਪਤਾ ਤੇਰੇ ਤੇ ਪਰਚਾ ਕਿੱਡਾ ਭੈੜਾ ਹੋਣਾ ਸੀਗਾ?
ਕਾਹਦਾ ਪਰਚਾ ਹੋਣਾ ਸੀ?
ਗੁੰਮਰਾਹ ਕਰਨ ਦਾ ਪਰਚਾ ਹੋਣਾ ਸੀਗਾ ਤੇ ਉਹਦਾ ਵੱਜਿਆ ਨਹੀਂ ਛੁੱਟਣਾ ਸੀਗਾ।
ਗਲਤੀ ਹੋ ਗਈ ਮੇਥੋਂ।
ਗਲਤੀ ਅੱਜ ਮੰਨਦਾ ਬਾਈ, ਤੈਨੂੰ ਧੀਆਂ ਭੈਣਾਂ ਦੱਸ ਸਾਂਝੀਆਂ ਹੁੰਦੀਆਂ ਕਿ ਨਹੀਂ?
ਸਾਂਝੀਆਂ ਤਾਂ ਹੁੰਦੀਆਂ, ਪਰ ਉਹਨੂੰ ਵੀ ਸੋਚਣਾ ਚਾਹੀਦਾ।
ਜਦੋਂ
ਮੈਂ ਉਹਨੂੰ ਇੰਨਾ ਪਿਆਰ ਕਰਦਾ, ਉਹਨੂੰ ਸੋਚਣਾ ਚਾਹੀਦਾ, ਉਹ ਮੇਰੇ ਹੱਕ 'ਚ ਖੜਨਾ ਚਾਹੀਦਾ ਸੀ ਕਿ ਨਹੀਂ ਖੜਨਾ ਚਾਹੀਦਾ ਸੀ?
ਯਾਰ ਜਦੋਂ ਇਹ ਕੋਈ ਧੱਕਾ ਥੋੜਾ ਯਾਰ, ਜਦੋਂ ਤੂੰ ਉਹ
ਉਹਨੂੰ ਇੰਨਾ ਪਿਆਰ ਕਰਨ ਵਾਲਾ ਮਿਲ ਜੂਗਾ ਯਾਰ ਬਾਈ?
ਯਾਰ ਬਈ ਉਹਨੂੰ ਨਹੀਂ ਮਿਲਦਾ। ਮੇਰੀ ਗੱਲ ਸੁਣ ਤੂੰ ਇੱਕ, ਤੂੰ ਤਾਂ ਕੱਲ ਨੂੰ ਕਹਿ ਦੇਂਗਾ ਕਟਰੀਨਾ ਕੈਫ ਜਾਂ ਐਸ਼ਵਰਿਆ ਰਾਏ ਜਾਂ ਕੋਈ ਕੱਲ ਨੂੰ ਉਹਨਾਂ ਨੂੰ ਕਹਿ ਦੂਗਾ ਵੀ ਅਸੀਂ ਉਹਨਾਂ ਨੂੰ ਐਕਟਰ ਨੇ ਜਿਹੜੀਆਂ ਵੱਡੀਆਂ ਵੱਡੀਆਂ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਸਾਨੂੰ ਤੂੰ ਨਹੀਂ ਹਾਂ ਕਰਦੀ ਤਾਂ ਅਸੀਂ ਤਾਂ ਚੜ੍ਹ ਕੇ ਮਰਦੇ ਹਾਂ। ਇਹ ਕੋਈ ਹੱਲ ਤਾਂ ਨਹੀਂ ਹੋਇਆ ਬਈ।
ਹੱਲ ਬਈ ਐਂ ਨਿਕਲਦੇ ਆ।
ਹੱਲ ਐ ਕਿਵੇਂ ਨਿਕਲ?
ਲੋਕ ਜਦੋਂ ਧਰਮਾਂ ਲਈ ਲੜਦੇ ਆ, ਠੀਕ ਹੈ, ਆਪਦੇ ਚੀਜ਼ ਆਪਣੇ ਆਪਣੇ ਸਮਾਜ ਲਈ, ਆਪਣੇ ਧਰਮ ਲਈ ਲੜਦੇ ਆ, ਤੇ ਉਦੋਂ ਨੀ ਉਹਨਾਂ ਨੂੰ ਹੱਕ ਮਿਲਦੇ, ਤੇ ਹੁਣ ਮੈਨੂੰ ਕਿਉਂ ਨਹੀਂ ਮਿਲਦਾ ਬਈ?
ਹੂੰ ਹੂੰ ਹੂੰ। ਯਾਰ ਉਹ
ਮੇਰਾ ਪਿਆਰ ਆ ਯਾਰ।
ਪਿਆਰ ਤੇਰਾ ਪਿਆਰ ਆ ਬਈ, ਤੈਨੂੰ ਕੁੜੀ ਤਾਂ ਨਹੀਂ ਨਾ ਕਰਦੀ, ਜਾਂ ਤਾਂ ਇਹ ਹੁੰਦਾ ਵੀ ਤੈਨੂੰ ਕੁੜੀ ਵੀ ਪਿਆਰ ਕਰਦੀ ਐ, ਤੂੰ ਵੀ ਪਿਆਰ ਕਰਦਾ, ਤੁਹਾਡੇ ਘਰ ਦੇ ਨਹੀਂ ਮੰਨਦੇ, ਚੱਲ ਫੇਰ ਗੱਲ ਵੱਖਰੀ ਸੀ। ਕੁੜੀ ਤਾਂ ਤੈਨੂੰ
ਕੁੜੀ ਨੇ ਫਿਰ ਲਾਰਾ ਕਿਉਂ ਲਾਇਆ ਬਈ ਮੈਨੂੰ? ਮੇਰੇ ਸੁਪਨਿਆਂ ਦੇ ਅਰਮਾਨਾਂ ਦੇ ਪਾਣੀ ਹੁਣ ਫਿਰ ਗਿਆ।
ਹਾਂ, ਲਾਰਾ ਲਾਇਆ ਜਦੋਂ ਉਹ ਤੈਨੂੰ ਲਾਈਕ ਹੀ ਨਹੀਂ ਕਰਦੀ ਬਈ, ਉਹ ਸਮਝਦੀ ਐ ਪਿੰਡ ਦੇ ਵਿੱਚ ਵਿਆਹ ਨਹੀਂ ਹੋ ਸਕਦਾ ਹੈ।
ਕੁੜੀ ਨੇ ਲਾਰਾ ਕਿਉਂ ਲਾਇਆ ਫਿਰ?
ਅਸੀਂ ਪੁੱਛਿਆ ਸੀ, ਉਹ ਕਹਿੰਦੇ ਨਾ ਤਾਂ ਬਈ ਮੈਂ ਤਾਂ ਭਰਾ ਸਮਝਦੀ ਸੀ, ਰੱਖੜੀ ਬੰਨਣ ਨੂੰ ਤਿਆਰ ਸੀ ਇਹਦੇ, ਇੰਨੇ ਚਿਰ ਦਾ ਮੇਰੇ ਮਗਰ ਲੱਗਿਆ ਫਿਰਦਾ 6-7 ਸਾਲਾਂ ਦਾ, ਵੀ ਅਸੀਂ ਤਾਂ ਇਹਦੇ ਤੇ ਕਾਰਵਾਈ ਕਰਵਾਉਣੀ। 2 ਵਜੇ ਤੇਰੇ ਤੇ ਮੈਂ ਸੁਣਿਆ ਪੰਚਾਇਤ ਵੀ ਹੋਈ ਹੈ।
ਹੋਈ ਹੈ ਬਈ ਪੰਚਾਇਤ।
ਹੋਈ ਹੈ ਨਾ?
ਪੰਚਾਇਤ ਦੇ ਵਿੱਚ ਮੇਰੇ ਚਪੇੜੇ ਮਾਰਿਆ ਕੁੜੀ ਨੇ।
ਤੇ ਫੇਰ ਬਈ ਤੇ ਏਡੂ ਵੱਡੀ ਲਾਹਨਤ ਕੀ ਹੋ ਗਈ ਤੇਰੇ ਤੇ, ਫਿੱਟ ਲਾਹਨਤ ਤੂੰ ਕੁੜੀ।
ਲਾਹਨਤ ਮੈਨੂੰ ਪਤਾ ਸੀ, ਉਹ ਜਦੋਂ ਉਹਦੇ ਹੱਥ ਵੱਜੇ ਆ ਮੇਰੇ, ਮੈਂ ਉਹਨੂੰ ਚਪੇੜਾ ਨਹੀਂ ਮੰਨਿਆ ਉਹਨੂੰ।
ਹਾਂ,
ਉਹ ਮੈਨੂੰ ਐ ਪਤਾ ਸੀ ਵੀ ਉਹ ਮੇਰਾ ਪਿਆਰ ਆ।
ਅੱਛਾ, ਤੈਨੂੰ ਐ ਸੀ ਫੁੱਲ ਵੱਜਿਆ ਜਿਵੇਂ ਹੈਂ।
ਉਹ ਮੇਰੇ ਐ ਲੱਗਦਾ ਸੀ ਮੈਨੂੰ ਫੁੱਲ ਵੱਜਿਆ ਮੇਰੇ।
ਬਈ ਤੇਰੇ ਪਰਿਵਾਰ ਦੇ ਵਿੱਚ ਕੌਣ ਕੌਣ ਹੋਰ?
ਪਰਿਵਾਰ 'ਚ ਮੰਮੀ, ਡੈਡੀ, ਭੈਣ ਭਰਾ ਸਾਰੇ ਆ ਬਈ।
ਬਈ ਤੂੰ ਗੁੱਸਾ ਤਾਂ ਨਾ ਕਰੀਂ, ਤੇਰੇ ਭੈਣ ਹੈਗੀ ਹੈ, ਜੇ ਕੱਲ ਨੂੰ ਤੇਰੀ ਭੈਣ ਪਿੱਛੇ ਕੋਈ ਐ ਟਾਵਰ ਤੇ ਚੜ੍ਹ ਜੇ ਤਾਂ ਚੜ੍ਹ ਜੇ, ਫਿਰ ਤੈਨੂੰ ਕੀ ਮਹਿਸੂਸ ਹੋਊਗਾ?
ਬਾਈ ਕੋਈ ਨਹੀਂ ਚੜ੍ਹਦਾ, ਮੇਰੀ ਭੈਣ ਤਾਂ Love Marriage ਹੀ ਹੋਈ ਆ।
ਅੱਛਾ, ਤਾਂ ਕਰਕੇ ਤੁਹਾਡੇ ਜਾਣੀ ਕਿ ਖਾਨਦਾਨ ਤੇ ਡੈਡੀ ਦੀ ਵੀ Love Marriage ਹੋਈ ਹੋਊਗੀ।
ਡੈਡੀ ਨੇ ਤਾਂ ਕੱਢ ਕੇ ਲਿਆਇਆ ਮੇਰਾ।
ਬਾਈ ਖਾਨਦਾਨ ਹੀ ਆਏ ਆ, ਵੇਖ ਲੋ ਕਿ ਕਹਿੰਦਾ ਡੈਡੀ ਮੇਰਾ ਕੱਢ ਕੇ ਲਿਆਇਆ, ਕੁੜੀ ਦੀ Love Marriage ਹੋਈ ਹੈ। ਤੇਰਾ ਭਰਾ ਹੈਗਾ ਕਿ ਨਹੀਂ?
ਭਰਾ ਹੈਗਾ ਮੇਰਾ।
ਉਹ ਕਿੱਥੇ ਆ?
ਉਹ ਵੀ ਬਲਾਤਕਾਰ 'ਚ ਗਿਆ ਸੀ ਜੇਲ੍ਹ 'ਚ।
ਬੱਚੇ ਵੇਖੋ ਬਈ, ਭਰਾ ਬਲਾਤਕਾਰ ਹਜੇ ਜੇਲ੍ਹ 'ਚ ਹੀ ਹੈ, ਜਾਣੀ ਕਿ ਖਾਨਦਾਨ ਹੀ ਬੇਸ਼ਰਮਾਂ ਦਾ ਕਹਿ ਸਕਦੇ ਆ।
ਜੇਲ੍ਹ 'ਚ ਹੀ ਆ। ਖਾਨਦਾਨ ਸਾਡਾ ਬੇਸ਼ਰਮਾਂ ਦਾ ਹੋਵੇ ਭਲਾਈ ਨਾ ਹੋਵੇ, ਪਰ ਮੈਂ ਸੱਚਾ ਪਿਆਰ ਕਰਦਾ ਉਹਨੂੰ।
ਬਈ ਤੇਰਾ ਸੱਚਾ ਪਿਆਰ ਜਦੋਂ ਤੁਹਾਡੇ
ਮੈਂ ਆਪਦੇ ਮਾਂ ਪਿਓ ਦੀ ਰੀਤ ਤੇ ਤੁਰਿਆ ਹੋਇਆ। ਜੇ ਮੇਰੇ ਮਾਂ ਪਿਓ ਨੇ ਵਿਆਹ ਕਰਾਇਆ ਭੱਜ ਕੇ, ਮੇਰੇ ਭਰਾ ਨੇ ਬਲਾਤਕਾਰ ਕੀਤੇ ਆ, ਮੇਰੀ ਭੈਣ ਨੇ Love Marriage ਕਰਾਈ ਆ, ਤਾਂ ਮੇਰਾ ਵੀ ਹੱਕ ਇਹ ਆ ਵੀ ਮੈਂ ਵੀ ਇੱਕ ਕੋਈ ਤਕੜੀ ਚੀਜ਼ ਕਰਾਂ ਤੇ ਮੈਂ ਕੁੜੀ ਨੂੰ ਧਮਕਾ ਕੇ ਕੁਛ ਵੀ ਕਹਿ ਕੇ ਫਿਰ ਵਿਆਹ ਕਰਾਉਂਦਾ ਤੇ ਅਲੱਗ ਇੱਕ ਇਤਿਹਾਸ ਬਣਨੀ ਚੀਜ਼ ਹੈ ਸਾਡੀ ਪੀੜ੍ਹੀ 'ਚ।
ਹਾਂ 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 ਵੀ ਜਾਣੀ ਕਿ ਤੂੰ ਆਪਦੇ ਪਰਿਵਾਰ ਦੇ ਪੈੜਾਂ ਤੇ ਚੱਲਣਾ ਚਾਹੁੰਦਾ ਸੀ ਤੇ ਉਹ ਜਿੱਥੋਂ ਚੱਲਿਆ ਨਹੀਂ ਗਿਆ, ਤੂੰ ਬਈ ਕਿਤੇ ਹੋਰ ਨਾਲ।
ਹਾਂ, ਚੱਲੂਗਾ ਬਾਈ।
ਹਾਂ
ਹੁਣ ਮੈਂ ਹੋਰ ਤਰੀਕਾ ਅਪਣਾਇਆ, ਹੁਣ ਮੈਂ ਹੋਰ ਤਰੀਕਾ ਅਪਣਾਊਂ।
ਹੂੰ। ਅੱਛਾ, ਜਿਵੇਂ ਬਣੀ ਜਿਵੇਂ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਤਾਂ ਗੱਲ ਨਹੀਂ ਬਣੀ, ਹੁਣ ਤੂੰ ਹੋਰ
ਹੁਣ ਮੇਰੇ ਬਾਪੂ ਵਾਲੇ ਅਸੂਲਾਂ ਤੇ ਚੱਲੂਗਾ, ਜਿਵੇਂ ਮੇਰਾ ਬਾਪੂ ਕੱਢ ਕੇ ਲਿਆਇਆ ਸੀ ਉਵੇਂ ਕੱਢ ਕੇ ਲਿਆਊਂ।
ਕਿਹਨੂੰ ਕੱਢ ਕੇ ਲਿਆਏਂਗਾ? ਹੋਰ ਕੁੜੀ ਨੂੰ?
ਉਹਨੂੰ ਹੀ ਕੱਢ ਕੇ ਲਿਆਊਂ।
ਤੇ ਬਾਈ ਉਹ ਜਦੋਂ ਕੁੜੀ ਤੇਰੇ ਨਾਲ ਤੁਰਦੀ ਨਹੀਂ, ਕੱਢ ਕਿਵੇਂ ਲਿਆਏਂਗਾ ਤੂੰ?
ਮੈਂ ਸੰਗਲਾਂ ਲਾ ਕੇ ਰੱਖੂੰਗਾ ਉਹਨੂੰ।
ਬਾਈ ਦੇਖੋ ਯਾਰ, ਬੰਦਾ ਖਣੀ ਤਾਂ ਇਹਦਾ ਦਿਮਾਗੀ ਅਪਸੈਟ ਆ ਜਾਂ ਸੰਤੁਲਨ ਇਹਦਾ ਵਿਗੜਿਆ ਵਾ। ਜਦੋਂ ਆਪਾਂ ਕਿਸੇ ਨੂੰ ਪਿਆਰ ਨਹੀਂ ਕਰਦੇ, ਇੱਕ ਤਰਫਾ ਪਿਆਰ ਕਹਿ ਸਕਦੇ ਆ। ਜਦੋਂ ਕੁੜੀ ਇਹਨੂੰ ਲਾਈਕ ਹੀ ਨਹੀਂ ਕਰਦੀ, ਪਸੰਦ ਹੀ ਨਹੀਂ ਕਰਦੀ, ਕਹਿੰਦਾ ਮੈਨੂੰ ਕੱਢ ਕੇ ਲਿਆਉਂਗਾ। ਬਾਈ ਤੂੰ ਯਾਰ ਆਪਦਾ ਦਿਮਾਗ ਦਮੂਗ ਦੀ, ਮੈਂ ਤਾਂ ਨਾ ਤੈਨੂੰ ਦਵਾਈ ਲੈਣ ਦੀ ਲੋੜ ਆ, ਤੈਨੂੰ ਪਿਆਰ ਦੀ ਲੋੜ ਨਹੀਂ, ਤੈਨੂੰ ਛਿੱਤਰਾਂ ਦੀ ਘਾਟ ਆ। ਸਹੀ ਹੈ।
ਗਲਤੀ ਹੋ ਗਈ ਬਈ।
ਉਹ ਕੁੜੀ ਤੋਂ ਮਾਫੀ ਮੰਗਦਾ?
ਮੈਂ ਉਸ ਕੁੜੀ ਤੋਂ ਗਲਤੀ ਮੰਗਦਾ। ਮੈਂ ਤੈਨੂੰ ਬਹੁਤ ਸੱਚਾ ਪਿਆਰ ਕਰਦਾ ਸੀ, ਦਿਲੋਂ ਕਰਦਾ ਸੀ।
ਹਾਂ
ਤੂੰ ਮੇਰੇ ਅਰਮਾਨਾਂ ਤੇ ਪਾਣੀ ਫੇਰਤਾ।
ਬਾਈ, ਪਿੰਡ ਦੀ ਕੁੜੀ ਧੀ ਭੈਣ ਨਹੀਂ ਹੁੰਦਾ, ਪਿੰਡਾਂ ਦੇ ਵਿੱਚ ਵਿਆਹ ਨਹੀਂ ਹੁੰਦੇ।
ਚੱਲ ਪਿੰਡਾਂ ਦੇ ਵਿੱਚ ਸਾਰਾ ਕੁਝ ਹੁੰਦਾ ਬਈ, ਕਦੇ ਕੁੱਤੇ ਦੀ ਪੂਛ ਸਿੱਧੀ ਹੋਈ ਹੈ?
ਨਹੀਂ ਹੋਈ ਤੇ ਮਤਲਬ ਤੂੰ ਵੀ ਨਹੀਂ, ਤੇਰੀ ਵੀ ਨਹੀਂ ਹੁੰਦੀ।
ਮੇਰੀ ਵੀ ਨਹੀਂ ਹੁੰਦੀ ਬਈ।
ਇਹ ਬਈ ਪੁਲਿਸ ਵਾਲੇ ਫਿਰ ਮੁਲਾਜ਼ਮ ਹੀ ਕਰਨਗੇ, ਤੇਰੀ ਸਿੱਧੀ ਵੀ ਹੋ ਜਾਊਗੀ।
ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿੱਥੇ ਜਿਹਨੂੰ ਪਿਆਰ ਮਿਲ ਜੇ ਬਈ, ਉਹਦੇ ਵਰਗੀ ਰੀਸ ਹੈ ਨਹੀਂ।
ਹੂੰ ਹੂੰ
ਪਿਆਰ ਨਹੀਂ ਮਿਲ ਰਿਹਾ ਮੇਰਾ ਮੈਨੂੰ।
ਹੂੰ।
ਲੋਕ ਮੇਰੇ ਪਿਆਰ ਨੂੰ ਉਹ ਕਹਿੰਦੇ ਹੁੰਦੇ ਨਾ।
ਵੀ ਜਦੋਂ ਆਪਾਂ ਚੰਗਾ ਕੰਮ ਕਰੀਏ ਤਾਂ ਉਹਦੇ 100 ਦੁਸ਼ਮਣ ਹੁੰਦੇ ਆ।
ਹੂੰ ਹੂੰ
ਤੇ ਮੈਂ ਚੰਗਾ ਕੰਮ ਹੀ ਕਰਦਾ ਸੀ, ਮੇਰੇ 100 ਦੁਸ਼ਮਣ ਬਣ ਗਏ, ਸਾਰਾ ਪਿੰਡ ਦੁਸ਼ਮਣ ਬਣ ਗਿਆ।
ਹੂੰ
ਸਾਰਿਆਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਪਿਆਰ ਮੈਨੂੰ ਦਵਾਇਆ ਜਾਵੇ।
ਹੂੰ। ਚੰਗਾ ਕੰਮ ਕਾਹਦਾ ਸੀਗਾ ਇਹ? ਕਿਹੜਾ ਚੰਗਾ ਕੰਮ ਸੀ ਇਹ?
ਇਨਸਾਫ ਮਿਲੇ ਬਸ ਮੈਨੂੰ।
ਇਨਸਾਫ ਤੈਨੂੰ ਬਈ ਇਹਦੇ ਵਿੱਚ ਇਨਸਾਫ ਤੈਨੂੰ ਕੋਈ ਨਹੀਂ ਮਿਲ ਸਕਦਾ, ਤੇਰੇ ਤੇ ਪਰਚੇ ਦਾ ਬੇਸ਼ੱਕ ਹੋ ਜੇ। ਕਿਹੜਾ ਤੂੰ ਚੰਗਾ ਕੰਮ ਕਰਦਾ ਸੀ? ਪਿੰਡ ਦੀ ਧੀ ਭੈਣ ਦੀ ਤੂੰ ਜਲੂਸ ਕੱਢ ਕੇ ਰੱਖਤਾ, ਤੇ ਤਾਂ ਤੂੰ ਚੜਿਆ ਰਿਹਾ ਇੰਨਾ ਉੱਚਾ 4 ਦਿਨ, ਦੋ ਦਿਨ। ਤੈਨੂੰ ਸ਼ਰਮ ਆਉਣੀ ਚਾਹੀਦੀ ਸੀਗੀ, ਆਪਦੇ ਮਾਂ ਪਿਓ ਵਾਸਤੇ ਕੁਛ ਕਰ ਲੈ, ਬਜ਼ੁਰਗ ਆ ਉਹਨਾਂ ਦਾ ਬੁਢਾਪਾ ਕਿਉਂ ਰੋਲਦਾ?
ਗਲਤੀ ਹੋਈ।
ਠੀਕ ਹੈ ਬਈ, ਮੁੰਡੇ ਨੇ ਬਈ ਗਲਤੀ ਆਪਦੀ ਮੰਨੀ ਹੈ ਤੇ ਜਿਹੜੀ ਤੁਹਾਨੂੰ ਇਹ ਗੱਲਬਾਤ ਦੱਸੀ ਆ, ਮੁੰਡਾ ਵਾਟਰ ਬਾਕਸ ਵਾਲੀ ਜਿਹੜੀ ਟੈਂਕੀ ਸੀ ਉਹਦੇ ਉੱਤੇ ਚੜਿਆ ਵਾ ਸੀ, ਇੱਕ ਤਰਫਾ ਪਿਆਰ ਕਰਦਾ ਸੀਗਾ ਤੇ ਕੁੜੀ ਜਿਹੜੀ ਉਹ ਕਹਿੰਦੀ ਵੀ ਮੈਂ ਇਹਨੂੰ ਆਪਦੇ ਭਰਾਵਾਂ ਵਰਗਾ ਸਮਝਦੀ ਆ, ਮੈਂ ਇਹਦੇ ਨਾਲ ਨਹੀਂ ਪਿਆਰ ਕਰਦੀ, ਪਰ ਇਹ ਇੱਕ ਤਰਫਾ ਪਿਆਰ ਸੀਗਾ। ਉਹ ਕੁੜੀ ਕਹਿੰਦੀ ਵੀ ਮੈਂ ਤਾਂ ਇਹਦੇ ਰੱਖੜੀ ਬੰਨਣ ਨੂੰ ਤਿਆਰ ਆ, ਪਰ ਇਹ ਪਾਣੀ ਦੀਆਂ ਟੈਂਕੀਆਂ ਚੜ੍ਹ ਕੇ ਦੇਖੋ ਕਿੱਡੀਆਂ ਪੁੱਠੀਆਂ ਹਰਕਤਾਂ ਕਰ ਰਿਹਾ, ਕਿੱਡਾ ਗਲਤ ਕੰਮ ਕਰ ਰਿਹਾ, ਕੁੜੀ ਦੀ ਬੇਇੱਜ਼ਤੀ ਕਰ ਰਿਹਾ। ਸੋ ਸਾਡੀ ਇੱਕ ਜਿਹੜੀ ਇਹ ਵੀਡੀਓ ਹੈ, ਇੱਕ ਸੇਧ ਦੇਣ ਵਾਸਤੇ ਵੀਡੀਓ ਬਣਾਈ ਗਈ ਹੈ। ਸਾਡਾ ਇਹ ਜਿਹੜੀ ਵੀਡੀਓ ਇੱਕ ਰੀਅਲ ਦੇ ਵਿੱਚ ਕੋਈ ਮੁੱਦਾ ਹੋਇਆ ਸੀ, ਅਸੀਂ ਉਸ ਉੱਤੇ ਇਹ ਵੀਡੀਓ ਬਣਾਈ ਹੈ ਤੇ ਸਾਡੇ ਨਾਲ ਮੁੰਡਾ ਸੀਗਾ, ਸਾਡੀ ਟੀਮ ਦਾ ਮੁੰਡਾ ਸੀ ਜਿਹਨੇ ਐਕਟ ਕੀਤਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਵੀਡੀਓ ਸ਼ੇਅਰ ਕਰ ਦਿਓ ਕਿ ਇੱਦਾਂ ਦੇ ਕੰਮ ਨਾ ਕਰਿਆ ਕਰੋ ਜਿਹਦੇ ਵਿੱਚ ਆਪਣੇ ਪਰਿਵਾਰ ਦੀ ਬੇਇੱਜ਼ਤੀ ਹੋਵੇ, ਕਿਸੇ ਧੀ ਭੈਣ ਦੀ ਬੇਇੱਜ਼ਤੀ ਹੋਵੇ, ਉੱਦਾਂ ਦਾ ਕੋਈ ਕੰਮ ਨਾ ਕਰਿਆ ਕਰੋ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।